ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬੈਂਗਣ ਦਾ ਭੜਥਾ ਬਣਾਉਂਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਵੀਡੀਓ। ਪਹਿਲਾਂ ਬੈਂਗਣ ਨੂੰ ਕੱਟ ਲਿਆ, ਆਪਾਂ ਚਾਰ ਟਮਾਟਰ ਲੈ ਲਏ। ਬੈਂਗਣਾਂ ਨੂੰ ਆਪਾਂ ਤਲੇ ਤੇਲ ਵਿੱਚ। ਬੈਂਗਣਾਂ ਨੂੰ ਤੁਸੀਂ ਦੇਖ ਸਕਦੇ ਆ, ਜਿੱਦਾਂ ਮੈਂ ਤਲਣ ਡਈ ਆ ਬੈਂਗਣ, ਸੇਮ ਤੁਸੀਂ ਵੀ ਇਸੇ ਤਰ੍ਹਾਂ ਤਲ ਸਕਦੇ ਆ। ਬਾਕੀ ਜਿਹੜੇ ਬੈਂਗਣ ਸੀ ਉਹਨਾਂ ਦੇ ਵੀ ਮੈਂ ਹਾਫ ਹਾਫ ਪੀਸਸ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਵੀ ਤਲ ਲੈਂਦੇ ਹਾਂ। ਤੇਲ ਆਪਣਾ ਗਰਮ ਹੀ ਰੱਖਣਾ ਹੈ। ਆਪਾਂ ਸਾਰੇ ਪੀਸਸ ਇਹਦੇ ਵਿੱਚ ਪਾ ਦਿੰਦੇ ਹਾਂ। ਹੁਣ ਆਪਾਂ ਇਹਨਾਂ ਨੂੰ ਵੀ ਸੇਕ ਲਗਾ ਲੈਂਦੇ ਚੰਗੀ ਤਰ੍ਹਾਂ। ਹਾਂਜੀ, ਦੇਖ ਸਕਦੇ ਆ ਤੁਸੀਂ, ਇਹਨਾਂ ਨੂੰ ਸੇਕ ਲੱਗ ਗਿਆ ਆ। ਥੋੜ੍ਹੇ ਆਪਾਂ ਇਹਨਾਂ ਨੂੰ ਪਲਟਾ ਦਿੰਦੇ ਹਾਂ। ਹਾਂਜੀ, ਸਾਡੇ ਬੈਂਗਣ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਛਾਨਣੀ ਦੇ ਨਾਲ ਤੇ ਪਲੇਟ 'ਚ ਰੱਖ ਲੈਂਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਸੌਫਟ ਹੀ ਹੋਏ ਆ ਇਹ। ਹਾਂਜੀ, ਇਹਨਾਂ ਨੂੰ ਅਸੀਂ ਕੱਢ ਲਿਆ। ਹੁਣ ਆਪਾਂ ਆਪਣੇ ਜਿਹੜੇ ਚਾਰ ਟਮਾਟਰ ਲਏ ਸੀ, ਆਪਾਂ ਉਹਨਾਂ ਨੂੰ ਵੀ ਤਲ ਲੈਣਾ ਵਾ। ਥੋੜ੍ਹੇ ਛਿੱਟੇ ਮਾਰਨ ਦੇ ਸੀਗੇ, ਇਸ ਕਰਕੇ ਚਾਰੇ ਬੈਂ ਟਮਾਟਰ ਨੂੰ ਅਸੀਂ ਤਲ ਲੈਣਾ ਵਾ। ਇਹਨਾਂ ਨੂੰ ਵੀ ਆਪਾਂ ਪੂਰਾ ਸੇਕ ਲਗਾ ਲੈਣਾ, ਜਿੱਦਾਂ ਆਪਾਂ ਬੈਂਗਣਾਂ ਨੂੰ ਲਗਾਇਆ ਸੀ। ਹੁਣ ਆਪਾਂ ਬੈਂਗਣ ਦੀ ਜਿਹੜੀਆਂ ਛਿੱਲੜ ਸੀਗੇ, ਉਹ ਆਪਾਂ ਲਾਹ ਲੈਂਦੇ ਹਾਂ ਅਤੇ ਇਹਨਾਂ ਨੂੰ ਆਪਾਂ ਛਿੱਲੜ ਤੋਂ ਰਿਮੂਵ ਕਰਕੇ ਰੱਖ ਲੈਂਦੇ ਹਾਂ। ਹਾਂਜੀ, ਮੈਂ ਇਸੇ ਤਰ੍ਹਾਂ ਸਾਰੇ ਬੈਂਗਣਾਂ ਨੂੰ ਭਿਉਂ ਲਿਆ ਸੀਗਾ। ਹੁਣ ਆਪਣੇ ਜਿਹੜੇ ਟਮਾਟਰ ਆ, ਉਹ ਵੀ ਆਪਾਂ ਦੇਖ ਸਕਦੇ ਆ ਗਲ ਹੀ ਗਏ ਆ ਮੋਸਟਲੀ। ਹੁਣ ਆਪਾਂ ਇਹਨਾਂ ਨੂੰ ਵੀ ਕੱਢ ਲੈਂਦੇ ਹਾਂ।
ਇਹਨਾਂ ਨੂੰ ਵੀ ਇੱਕ ਪਲੇਟ 'ਚ ਰੱਖ ਲੈਂਦੇ ਹਾਂ, ਵੱਖਰੀ ਪਲੇਟ 'ਚ। ਜਿੱਦਾਂ ਆਪਾਂ ਉਹਨਾਂ ਦੀਆਂ ਛਿੱਲੜਾਂ ਲਾਹੀਆਂ ਸੀਗੀਆਂ ਬੈਂਗਣ ਦੀਆਂ, ਉਹਨਾਂ ਨੂੰ ਆਪਾਂ ਕੀਤਾ, ਸੇਮ ਉਸੇ ਤਰ੍ਹਾਂ ਹੀ ਆਪਾਂ ਟਮਾਟਰਾਂ ਦੀਆਂ ਛਿਲਕਲ ਵੀ ਲਾਹ ਕੇ ਇਹਨਾਂ ਨੂੰ ਵੀ ਆਪਾਂ ਰਿਮੂਵ ਕਰ ਦੇਣਾ ਵਾ ਅਤੇ ਇਹਨਾਂ ਨੂੰ ਵੀ ਉਸੇ ਤਰ੍ਹਾਂ ਆਪਾਂ ਭਿਉਂ ਲੈਣਾ। ਹੁਣ ਆਪਾਂ ਇਹਨਾਂ ਨੂੰ ਲਾ ਲੈਂਦੇ ਹਾਂ। ਤਾਂ ਪਾ ਲਿਆ ਆਪਾਂ ਤੇਲ ਵਿੱਚ, ਜੋ ਆਪਾਂ ਆਪਣੇ ਬੈਂਗਣ ਅਤੇ ਟਮਾਟਰ ਛਿੱਲੇ ਸੀ, ਉਹਨਾਂ ਦੀ ਉਹਨਾਂ ਨੂੰ ਚੀਜ਼ ਲਾ ਕੇ ਪੇਸਟ ਜਿਹੀ ਤਿਆਰ ਕਰ ਲਈ ਆ।
ਇਹਦੇ 'ਚ ਤੜਕਾ ਪਾਉਣ ਲਈ
ਪਹਿਲੇ ਬੈਂਗਣ ਫਰਾਈ ਫਰਾਈ ਕਰਕੇ, ਟਮਾਟਰ ਫਰਾਈ ਕਰਕੇ, ਫਿਰ
ਤੁਸੀਂ ਦੇਖ ਸਕਦੇ ਚੰਗੀ
ਹਾਂਜੀ।
ਉਹਨਾਂ ਦਾ ਛਿਲਕਾ ਉਤਾਰ ਕੇ ਇਕੱਠੇ ਕਰ ਲਏ।
ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ
ਅੱਛਾ, ਤੇਲ ਨਹੀਂ ਪਾਇਆ?
ਨਹੀਂ ਨਹੀਂ, ਫਰਾਈ ਕੀਤੇ, ਹਾਂਜੀ।
ਅਤੇ ਜਿਹੜੇ ਆਪਣੇ ਪਿਆਜ਼ ਪਾਏ ਆਪਾਂ, ਉਹਦੇ ਵਿੱਚ ਇਹ ਬੈਂਗਣ ਅਤੇ ਟਮਾਟਰ ਪਾ ਦੇਣੇ ਆ। ਹੁਣ ਆਪਾਂ ਮਿਲਾ ਲੈਂਦੇ ਹਾਂ, ਇਸ ਤਰ੍ਹਾਂ ਮਿਕਸ ਕਰ ਲੈਂਦੇ ਪਿਆਜ਼ ਤੇ ਟਮਾਟਰ, ਬੈਂਗਣ ਦੇ ਤੜਕੇ ਦੇ ਨਾਲ ਮਿਕਸ ਕਰ ਲੈਣਾ ਇਹਨੂੰ।
ਕਿੰਨਾ ਬਣਾਉਣਾ ਹੋਵੇ? ਇਹਨੂੰ ਕਿੰਨੇ ਦੇਣੇ ਪੈਣੇ ਆ? ਸੌ ਕਿ ਦੋ ਸੌ?
ਹਾਂਜੀ।
ਸੌ ਕਿ ਦੋ ਸੌ, ਕਿੰਨਾ ਦੇਣਾ?
ਪੰਜਾਹ ਰੁਪਏ ਦੇ ਦਿਓ।
ਪੰਜਾਹ ਦੇਣੇ?
ਤੁਹਾਡੀ ਮਰਜ਼ੀ ਆ ਵੈਸੇ, ਜੇ ਤੁਹਾਡਾ ਜ਼ਿਆਦਾ ਦਿਲ ਕਰਦਾ ਜ਼ਿਆਦਾ।
ਹੁਣ ਆਪਾਂ ਇਹਨੂੰ ਸੇਕ ਲਗਾ ਲੈਣਾ ਆ। ਦਸ ਪੰਦਰਾਂ ਮਿੰਟ ਸੇਕ ਲੱਗਣ ਤੋਂ ਬਾਅਦ
ਇਹਦੇ ਵਿੱਚ ਹਲ ਹਲਦੀ ਥੋੜ੍ਹੀ ਘੱਟ ਪਾਈ ਦੀ ਉਹ
ਆਪਾਂ ਇਹਦੇ ਵਿੱਚ ਹਲਦੀ, ਨਮਕ, ਕਿ ਜੋ ਆਪਣੇ ਮਸਾਲੇ ਪਾਉਣਾ ਚਾਹੁੰਦੇ ਪਾ ਸਕਦੇ ਆ। ਕਾਲੀ ਮਿਰਚ, ਹਲਦੀ ਤੇ ਪਾਇਆ,
ਲੂਣ ਮਿਰਚ ਚੈੱਕ ਕਰ ਲੈਣਾ ਤੁਸੀਂ, ਠੀਕ ਹੈ? ਤੇ ਬਸ ਇਹਨੂੰ ਹੁਣ ਸਲੋ ਗੈਸ ਤੇ ਪਾਉਣਾ, ਠੀਕ ਹੈ?
ਥੋੜ੍ਹੀ ਲਾਲ ਮਿਰਚ ਵੀ ਸੀ।
ਇਹ ਹੈਗਾ ਸ਼ਾਹੀ ਭਰਥਾ।
ਸ਼ਾਹੀ ਭਰ ਭੜਥਾ।
ਹਾਂ, ਸ਼ਾਹੀ ਭਰਥਾ।
ਸ਼ਾਹੀ ਭੜਥਾ।
ਹੁਣ ਆਪਾਂ ਇਹਨੂੰ ਬਣਨ ਰੱਖ ਦਿੰਦੇ ਹਾਂ।
ਇਹ ਸਾਰੀ
ਦਸਾਂ ਮਿੰਟਾਂ ਬਾਅਦ ਦੇਖ ਆਪਾਂ, ਚੰਗੀ ਤਰ੍ਹਾਂ ਇਹ ਰਿੱਝਣ ਲੱਗ ਪਿਆ ਆ। Thank you so much video ਦੇਖਣ ਲਈ। ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।